ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਲੋਹੜੀ ਵਾਲੇ ਦਿਨ ਤੁਸੀਂ ਰਸੋਈ ਦੇ ਵਿੱਚੋਂ ਇੱਕ ਕੌਲੀ ਇਸ ਚੀਜ਼ ਦੀ ਭਰ ਕੇ ਦਾਨ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਬਰਕਤਾਂ ਦੇ ਢੇਰ ਲੱਗ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਸੀਂ ਲੋਹੜੀ ਦੇ ਮਹੀਨੇ ਦੇ ਵਿੱਚ ਜੇਕਰ ਘਰ ਦੇ ਰਸੋਈ ਦੇ ਵਿੱਚੋਂ ਇੱਕ ਕੌਲੀ ਇਸ ਚੀਜ਼ ਦੀ ਭਰ ਕੇ ਦਾਨ ਕਰੋਗੇ ਤਾਂ ਤੁਸੀਂ ਲੱਖਾਂ ਮੰਗੋਗੇ, ਤੁਹਾਨੂੰ ਕਰੋੜਾਂ ਮਿਲਣਗੇ। ਪਰ ਸੰਗਤ ਜੀ, ਵੀਡੀਓ ਦੇ ਵਿਸ਼ੇ ਨੂੰ ਸਮਝਾਉਣ ਦੇ ਲਈ ਅਸੀਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਸੰਗਤ ਜੀ, ਇਸ ਘਟਨਾ ਦੇ ਮਾਧਿਅਮ ਦੇ ਰਾਹੀਂ ਵੀਡੀਓ ਦੇ ਵਿਸ਼ੇ ਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗੀ। ਸੋ ਹੁਣ ਗੱਲਬਾਤ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੱਕ ਘਟਨਾ ਅਜਿਹੇ ਗੁਰਸਿੱਖ ਦੀ ਹੈ ਜੋ ਇੱਕ ਕੌਲੀ ਆਟੇ ਦੀ ਬਦੌਲਤ ਅੱਜ ਲੰਡਨ ਦੇ ਵਿੱਚ ਆਟੇ ਦੀਆਂ ਫੈਕਟਰੀਆਂ ਦਾ ਮਾਲਕ ਬਣ ਚੁੱਕਾ ਹੈ। ਲੰਡਨ ਦੇ ਲੋਕ ਅੱਜ ਵੀ ਉਸ ਦੀ ਫੈਕਟਰੀ ਦਾ ਆਟਾ ਖਾ ਰਹੇ ਹਨ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਹੋ ਜਿਹਾ ਕੀ ਸੀ ਇੱਕ ਕੌਲੀ ਆਟੇ ਦੇ ਵਿੱਚ, ਤੁਸੀਂ ਵੀ ਕਦੇ ਇਸ ਗੱਲ ਨੂੰ ਨਹੀਂ ਭੁੱਲ ਪਾਓਗੇ। ਸੁਖਬੀਰ ਸਿੰਘ ਜੋ ਕਿ ਪਿਛਲੇ 20 ਸਾਲਾਂ ਤੋਂ ਲੰਡਨ ਦੇ ਵਸਨੀਕ ਹਨ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਇੱਕ ਐਸੀ ਘਟਨਾ ਸਾਂਝੀ ਕੀਤੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਇਹ ਘਟਨਾ ਕਈਆਂ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸੁਖਬੀਰ ਸਿੰਘ ਦੱਸਦੇ ਹਨ ਕਿ ਮੈਂ ਲੁਧਿਆਣੇ ਦੇ ਕੋਲ ਇੱਕ ਪਿੰਡ ਦਾ ਵਸਨੀਕ ਸੀ। ਮੇਰੇ ਬਚਪਨ ਦੇ ਵਿੱਚ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ। ਮੈਂ ਆਪਣੇ ਪਿਤਾ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਰਹਿਣ ਲੱਗ ਗਿਆ। ਅੱਤ ਦੀ ਗਰੀਬੀ ਸੀ ਤੇ ਮੇਰੀ ਮਾਂ ਬੇਸ਼ੁਮਾਰ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਗੋਹੇ ਤੇ ਕੂੜੇ ਦਾ ਕੰਮ ਕਰਦੀ ਸੀ, ਨਾਲ ਹੀ ਨਾਲ ਮੈਨੂੰ ਪੜ੍ਹਾਉਂਦੀ ਸੀ। ਗੁਰਸਿੱਖ ਮਾਹੌਲ ਕਰਕੇ ਮੈਂ ਬਚਪਨ ਦੇ ਵਿੱਚ ਹੀ ਅੰਮ੍ਰਿਤ ਪਾਨ ਕਰ ਲਿਆ ਸੀ। ਮੈਂ ਪੱਕਾ ਨਿਤਨੇਮੀ ਬਣ ਗਿਆ ਸੀ। ਸਾਧ ਸੰਗਤ ਜੀ, ਉਹ ਦੱਸਦੇ ਹਨ ਕਿ ਮੈਂ 8-9 ਸਾਲਾਂ ਦਾ ਸੀ, ਮੇਰੀ ਮਾਂ ਬਿਮਾਰ ਰਹਿਣ ਲੱਗੀ। ਮੈਨੂੰ ਹਮੇਸ਼ਾ ਕਹਿੰਦੀ, ਦੂਜਿਆਂ ਦਾ ਭਲਾ ਸੋਚਿਆ ਕਰ, ਜੈਸਾ ਕਰੇਗਾ ਪਰਮਾਤਮਾ ਤੈਨੂੰ ਉਹੀ ਦੇਵੇਗਾ, ਇੱਕ ਦਿਨ ਤੂੰ ਬਹੁਤ ਵੱਡਾ ਬਣ ਜਾਵੇਂਗਾ।
ਉਸ ਵੇਲੇ ਮੈਂ ਛੋਟਾ ਸੀ, ਪਰ ਸਮਝ ਲੱਗ ਰਹੀ ਸੀ ਕਿ ਜੋ ਮਾਂ ਕਹਿ ਰਹੀ ਹੈ ਕਿ ਮੇਰੇ ਅੰਦਰ ਇੱਕ ਦਾਨ ਕਰਨ ਦੀ ਭਾਵਨਾ ਬਣ ਚੁੱਕੀ ਸੀ। ਇਸੇ ਤਰ੍ਹਾਂ ਕਹਿੰਦੇ ਕਿ ਸਾਡੇ ਪਿੰਡ ਵਿੱਚ ਇੱਕ ਸਾਧੂ ਮਹਾਤਮਾ ਜੀ, ਜਿਸ ਨੂੰ ਜ਼ਿਆਦਾਤਰ ਲੋਕ ਪਾਗਲ ਕਹਿੰਦੇ ਸਨ, ਉਹਨੂੰ ਭਜਾ ਦਿੰਦੇ ਸਨ, ਉਹ ਮੰਗਣ ਵਾਸਤੇ ਸਾਡੇ ਘਰਾਂ ਦੇ ਵਿੱਚ ਆਉਂਦਾ। ਲੋਕ ਤਾਂ ਆਪਣੇ ਦਰਵਾਜ਼ੇ ਤੱਕ ਨਹੀਂ ਖੋਲ੍ਹਦੇ ਸੀ। ਸਾਡੇ ਘਰ ਦੇ ਬਾਹਰ ਉਹ ਸਾਧੂ ਆਉਂਦੇ ਤੇ ਖੈਰ ਮੰਗਦੇ, ਪਰ ਮੈਂ ਉਹਨਾਂ ਦੇ ਮੂੰਹ ਵੱਲ ਵੇਖਦਾ ਰਹਿੰਦਾ, ਕਿਉਂਕਿ ਸਾਡੇ ਘਰ ਦੇ ਵਿੱਚ ਖੈਰ ਪਾਉਣ ਦੇ ਲਈ ਕੁਝ ਹੈ ਹੀ ਨਹੀਂ। ਸ਼ਾਇਦ ਉਹ ਫਕੀਰ ਸਭ ਜਾਣੀ ਜਾਣ ਹੋਵੇਗਾ। ਮੇਰੇ ਵੱਲ ਵੇਖ ਕੇ ਮੁਸਕਰਾ ਕੇ ਮੇਰੇ ਸਿਰ ਦੇ ਉੱਪਰ ਹੱਥ ਰੱਖ ਕੇ ਆਖਦਾ ਕਿ ਪਰਮਾਤਮਾ ਤੈਨੂੰ ਜਲਦ ਹੀ ਖੈਰ ਪਾਉਣ ਵਾਲਾ ਕਰ ਦੇਵੇਗਾ। ਇੰਨਾ ਕਹਿ ਕੇ ਉਹ ਸਾਧੂ ਉੱਥੋਂ ਚਲਾ ਜਾਂਦਾ ਸੀ। ਮੇਰੀ ਮਾਂ ਕੁਝ ਠੀਕ ਹੋਣ ਲੱਗੀ ਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਉਸ ਨੂੰ ਚਪੜਾਸੀ ਦੀ ਨੌਕਰੀ ਮਿਲ ਗਈ। ਹਾਲਾਤ ਕੁਝ ਠੀਕ ਹੋਏ ਤੇ ਮੈਂ ਵੀ ਵੱਡਾ ਹੋ ਗਿਆ, ਪਰ ਉਹ ਸਾਧੂ ਉਸੇ ਹੀ ਤਰ੍ਹਾਂ ਪਿੰਡ ਵਿੱਚ ਆਉਂਦੇ ਰਹੇ। ਅੱਜ ਮੇਰੀ ਮਾਂ ਦੀ ਪਹਿਲੀ ਤਨਖਾਹ ਆਈ ਸੀ ਤੇ ਸਾਡੇ ਘਰ ਦੇ ਬਾਹਰ ਉਹ ਸਾਧੂ ਆ ਕੇ ਖੜ੍ਹਾ ਹੋ ਗਿਆ। ਆਪਣੇ ਆਪ ਹੀ ਮੈਂ ਕਹਿਣ ਲੱਗਾ ਕਿ ਅੱਜ ਤਾਂ ਮੈਂ ਤੁਹਾਨੂੰ ਖੈਰ ਪਾ ਸਕਦਾ ਹਾਂ, ਤੇ ਮੈਂ ਇੱਕ ਕੌਲੀ ਆਟੇ ਦੀ ਲੈ ਕੇ ਉਸਦੀ ਝੋਲੀ ਦੇ ਵਿੱਚ ਪਾ ਦਿੱਤੀ। ਉਹ ਉੱਥੋਂ ਚਲਾ ਗਿਆ ਤੇ ਉਵੇਂ ਹੀ ਉਹ ਆਟੇ ਦੀ ਕੌਲੀ ਕਾਫੀ ਸਮੇਂ ਤੱਕ ਚੱਲਦੀ ਰਹੀ। ਹੁਣ ਸਾਡੇ ਪਿੰਡ ਵਿੱਚ ਖੈਰ ਨਾ ਮੰਗਣ ਕਰਕੇ ਉਹ ਸਾਧੂ ਸਿਰਫ ਸਾਡੇ ਘਰ ਤੋਂ ਹੀ ਖੈਰ ਲੈ ਕੇ ਚਲਿਆ ਜਾਂਦਾ। ਸਮਾਂ ਲੰਘਿਆ ਤੇ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ। ਪਤਾ ਲੱਗਿਆ ਕਿ ਉਹ ਸਾਧੂ ਕਾਫੀ ਬਿਮਾਰ ਰਹਿੰਦੇ ਹਨ। ਮੈਂ ਉਸ ਸਾਧੂ ਦਾ ਟਿਕਾਣਾ ਜਾਣਦਾ ਸੀ। ਰੋਜ਼ ਰੋਟੀ ਬਣਾ ਕੇ ਉਸਦੇ ਕੋਲ ਜਾਇਆ ਕਰਦਾ, ਉਸ ਦੀ ਸੇਵਾ ਵੀ ਕਰਿਆ ਕਰਦਾ ਸੀ। ਇੱਕ ਦਿਨ ਪ੍ਰਸ਼ਾਦਾ ਛਕਣ ਤੋਂ ਬਾਅਦ ਉਸ ਸਾਧੂ ਨੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਕਹਿਣ ਲੱਗਾ, ਸੁਖਬੀਰ, ਹੁਣ ਤੂੰ ਕੱਲ੍ਹ ਤੋਂ ਪ੍ਰਸ਼ਾਦਾ ਲੈ ਕੇ ਨਾ ਆਵੀਂ, ਜ਼ਿਆਦਾ ਸਮਾਂ ਤੂੰ ਸੇਵਾ ਕੀਤੀ ਹੈ, ਮੇਰੀ ਇੰਨੀ ਜ਼ਿਆਦਾ ਸੇਵਾ ਕੀਤੀ ਹੈ ਕਿ ਇੱਕ ਕੌਲੀ ਆਟੇ ਦੀ ਖੈਰ ਹੀ ਸੱਤ ਸਮੁੰਦਰੋਂ ਪਾਰ ਤੱਕ ਜਾਵੇਗੀ। ਬਸ ਆਪਣੀ ਦਇਆ ਭਾਵਨਾ ਕਦੇ ਨਾ ਛੱਡੀਂ। ਵਾਹਿਗੁਰੂ ਪਰਮਾਤਮਾ ਨੇ ਆਪਣਾ ਵਿਸ਼ਵਾਸ ਸਦਾ ਹੀ ਬਣਾ ਕੇ ਰੱਖੀਂ। ਉਸ ਸਮੇਂ ਤਾਂ ਕਹਿੰਦਾ ਕਿ ਮੈਂ ਕੁਝ ਸਮਝ ਨਹੀਂ ਪਾਇਆ। ਅਗਲੇ ਦਿਨ ਉਸ ਸਾਧੂ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਹੌਲੀ ਹੌਲੀ ਸਮਾਂ ਬੀਤਦਾ ਗਿਆ ਤੇ ਮੈਂ ਪਹੁੰਚ ਗਿਆ ਇੱਥੇ। ਇੱਥੇ ਆ ਕੇ ਕਹਿੰਦਾ ਕਿ ਮੈਂ ਕੈਨੇਡਾ ਪਹੁੰਚ ਗਿਆ ਤੇ ਇੱਥੇ ਆ ਕੇ ਮੈਂ ਇੱਕ ਰੈਸਟੋਰੈਂਟ ਵਿੱਚ ਕੰਮ ਕੀਤਾ 4 ਸਾਲ, ਉਸੇ ਹੀ ਰੈਸਟੋਰੈਂਟ ਵਿੱਚ ਨੌਕਰੀ ਕਰਦਾ ਰਿਹਾ। ਸੰਗਤ ਜੀ ਆਖਦੇ ਹਨ ਕਿ ਹੌਲੀ ਹੌਲੀ ਲੰਡਨ ਦੇ ਵਿੱਚ ਸੈਟਲ ਹੋਣ ਤੋਂ ਬਾਅਦ ਆਪਣਾ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਤੇ ਆਟਾ ਬਣਾ ਕੇ ਉਹ ਵੇਚਦਾ ਸੀ। ਪਹਿਲਾਂ ਤਾਂ ਲੱਗਿਆ ਕਿ ਇਹ ਕੰਮ ਨਹੀਂ ਚੱਲੇਗਾ, ਪਰ ਖੁਦ ਹੀ ਬਣਾਈਆਂ ਹੋਈਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਵੇਚਣ ਲਈ ਨਿਕਲ ਜਾਂਦਾ। ਕਹਿੰਦਾ ਹੈ ਕਿ ਅੱਜ ਵੀ ਮੈਨੂੰ ਯਾਦ ਜਦੋਂ ਬਾਜ਼ਾਰ ਵਿੱਚ ਆਟੇ ਦਾ ਸੈਂਪਲ ਲੈ ਕੇ ਗਿਆ ਤਾਂ ਇੱਕ ਰੈਸਟੋਰੈਂਟ ਵਿੱਚ ਪਹੁੰਚਿਆ। ਉਹ ਇੱਕ ਲੰਡਨ ਦੇ ਵਿੱਚ ਰਹਿਣ ਵਾਲੇ ਗੋਰੇ ਦਾ ਰੈਸਟੋਰੈਂਟ ਸੀ। ਉਸ ਅੰਗਰੇਜ਼ ਨੇ ਦੱਸਿਆ ਕਿ ਬੜੀ ਮੁਸ਼ਕਲ ਦੇ ਨਾਲ ਉਸਨੇ ਇਹ ਰੈਸਟੋਰੈਂਟ ਖੋਲ੍ਹਿਆ ਹੈ। ਅੱਜ ਉਸ ਦਾ ਦੂਸਰਾ ਦਿਨ ਹੈ। ਜੇ ਹੋ ਸਕਦਾ ਹੈ ਤਾਂ 60 ਕਿਲੋ ਆਟਾ ਉਧਾਰ ਦੇ ਕੇ ਚਲੇ ਜਾਓ। ਉਸ ਅੰਗਰੇਜ਼ ਨੇ ਕਿਹਾ ਕਿ ਜੇਕਰ ਅਗਲੇ ਹਫ਼ਤੇ ਮੇਰਾ ਕੰਮ ਚੱਲ ਪਿਆ ਤਾਂ ਮੈਂ ਤੈਨੂੰ ਸਾਰੇ ਪੈਸੇ ਦੇ ਦੇਵਾਂਗਾ। ਅਸਲ ਵਿੱਚ ਇਹ ਇੱਕ ਜੁਆਰੀ ਸੀ। ਮੈਂ ਉਸ ਨੂੰ ਕਹਿੰਦਾ ਕਿ 60 ਕਿਲੋ ਆਟਾ ਉਧਾਰ ਦੇ ਦਿੱਤਾ। ਪਰਮਾਤਮਾ ਦੀ ਕਿਰਪਾ ਹੋਈ ਤਾਂ 3 ਦਿਨਾਂ ਵਿੱਚ 60 ਕਿਲੋ ਆਟਾ ਉਹਦਾ ਲੱਗ ਗਿਆ। ਉਸ ਦੀ ਪੇਮੈਂਟ ਕਹਿੰਦਾ ਕਿ ਮੈਨੂੰ ਆ ਗਈ ਤੇ ਉਸ ਤੋਂ ਬਾਅਦ ਮੇਰਾ ਕਾਰੋਬਾਰ ਛੋਟੀ ਜਿਹੀ ਮਸ਼ੀਨ ਤੋਂ ਅੱਜ 3 ਫੈਕਟਰੀਆਂ ਦੇ ਵਿੱਚ ਬਦਲ ਚੁੱਕਾ ਹੈ। ਉਸ ਰੈਸਟੋਰੈਂਟ ਤੋਂ ਸ਼ੁਰੂ ਹੋਇਆ ਇੱਕ ਕਾਰੋਬਾਰ ਅੱਜ ਲੰਡਨ ਵਿੱਚ ਬਹੁਤ ਵਧੀਆ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਰੈਸਟੋਰੈਂਟ ਵਾਲਾ ਅੰਗਰੇਜ਼ ਬੰਦਾ ਅੱਜ ਵੀ ਸਾਡਾ ਗਾਹਕ ਹੈ। ਇਸੇ ਤਰ੍ਹਾਂ ਹੌਲੀ ਹੌਲੀ ਕਹਿੰਦਾ ਕਿ ਮੈਂ ਵੇਸਣ ਬਣਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ। ਸਾਡੀ ਫੈਕਟਰੀ ਦੇ ਬਾਹਰ ਵੀ ਇੱਕ ਵੱਡਾ ਹਾਲ ਸੀ, ਜਿੱਥੇ ਲੰਗਰ ਦੀ ਸੇਵਾ ਵੀ ਚੱਲਦੀ ਰਹਿੰਦੀ ਸੀ। ਇਸੇ ਤਰ੍ਹਾਂ ਸਮਾਂ ਬੀਤਣ ਦੇ ਨਾਲ ਸਾਡੀ ਕੰਪੀਟੀਟਰ ਫੈਕਟਰੀ ਨੇ ਸਾਡੇ ਉੱਤੇ ਕੇਸ ਕਰ ਦਿੱਤਾ। ਸਾਡਾ ਕਾਰੋਬਾਰ ਬੰਦ ਹੋਣ 'ਤੇ ਆ ਗਿਆ। ਅਸੀਂ ਕੁਝ ਵੀ ਗਲਤ ਨਹੀਂ ਸੀ ਕੀਤਾ। ਪਰਮਾਤਮਾ 'ਤੇ ਭਰੋਸਾ ਰੱਖ ਕੇ ਮੈਂ ਸਾਰਾ ਕੁਝ ਦੇਖਦਾ ਰਿਹਾ। ਉਸ ਤੋਂ ਬਾਅਦ ਸਾਹਮਣੇ ਵਾਲੀ ਪਾਰਟੀ ਨੇ ਕਿਹਾ ਕਿ ਤੁਹਾਡੇ ਤੋਂ ਬਿਨਾਂ ਲੰਡਨ ਭੁੱਖਾ ਨਹੀਂ ਮਰ ਜਾਵੇਗਾ। ਹੈਰਾਨੀ ਦੀ ਗੱਲ ਇਹ ਸੀ ਕਿ ਪਰਮਾਤਮਾ ਦਾ ਐਸਾ ਚਮਤਕਾਰ ਵਰਤਿਆ ਕਿ ਬਹੁਤ ਸਾਰੇ ਦੁਕਾਨਦਾਰ, ਗਰੋਸਰੀ, ਰੈਸਟੋਰੈਂਟ ਵਾਲਿਆਂ ਨੇ ਸਾਡੇ ਆਟੇ ਤੋਂ ਬਿਨਾਂ ਕਿਸੇ ਹੋਰ ਦਾ ਆਟਾ ਲੈਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਦੁਕਾਨਦਾਰਾਂ ਨੇ ਕਿਹਾ ਕਿ ਚਾਹੇ ਸਾਡਾ ਕਾਰੋਬਾਰ ਬੰਦ ਹੋ ਜਾਵੇ, ਪਰ ਉਹ ਸਾਡੀ ਫੈਕਟਰੀ ਦਾ ਹੀ ਆਟਾ ਲੈਣਗੇ। ਇਹ ਸਭ ਕੋਰਟ ਦਾ ਕੇਸ ਸਾਡੇ ਹੱਕ ਵਿੱਚ ਹੋਇਆ। ਇਹ ਸਭ ਕੁਝ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੋਇਆ। ਸੰਗਤ ਜੀ, ਸੱਚੇ ਮਨ ਨਾਲ ਮਿਹਨਤ ਨਾਲ ਕੀਤਾ ਗਿਆ ਵਪਾਰ ਹਮੇਸ਼ਾ ਹੀ ਸਿਰੇ ਚੜ੍ਹਦਾ ਹੈ। ਪਰਮਾਤਮਾ ਹਰ ਜਗ੍ਹਾ ਸਹਾਈ ਹੋ ਜਾਂਦੇ ਹਨ। ਬਸ ਲੋੜ ਹੈ ਪਰਮਾਤਮਾ ਤੇ ਵਿਸ਼ਵਾਸ ਕਰਨ ਦੀ, ਸੱਚੇ ਮਨ ਦੇ ਨਾਲ ਦਾਨ ਪੁੰਨ ਕਰਨ ਦੀ। ਸੋ ਸਾਧ ਸੰਗਤ ਜੀ, ਜਦੋਂ ਵੀ ਘਰ ਦੇ ਵਿੱਚ ਕੋਈ ਵੀ ਆਵੇ, ਕੋਈ ਗਰੀਬ ਗੁਰਬਾ ਕੋਈ ਵੀ ਤੁਹਾਡੇ ਕੋਲ ਹੈਲਪ ਲੈਣ ਲਈ ਆਵੇ ਤਾਂ ਉਸਨੂੰ ਕਦੇ ਵੀ ਦਰ ਤੋਂ ਭਜਾਉਣਾ ਨਹੀਂ। ਉਸਨੂੰ ਜਿੰਨਾ ਸਰਦਾ ਬਣਦਾ ਹੋਵੇ ਜ਼ਰੂਰ ਦਾਨ ਪੁੰਨ ਕਰਿਆ ਕਰੋ। ਪਰਮਾਤਮਾ ਦੀ ਕਿਰਪਾ ਹੋ ਜਾਵੇਗੀ। ਪਰਮਾਤਮਾ ਤੇ ਵਿਸ਼ਵਾਸ ਕਰਨ ਦੀ ਲੋੜ ਹੈ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।